ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਵੀ ਆਪਣਾ ਘਰ ਵਾਸਤੇ ਵੈਲਡਿੰਗ ਸੈੱਟ ਛੋਟਾ ਕਿਹੜਾ ਲਿਆ ਸਕਦੇ ਹਾਂ। ਆਪਾਂ ਵੈਲਡਿੰਗ ਸੇ ਮਸ਼ੀਨ ਮੰਗਾਈ ਆ, ਇਹ ibell ਦੀ ਆ ਕੰਪਨੀ ਦੀ, ਅਤੇ 7.2 KB ਦੀ ਆ। 160 ਵੋਲਟੇਜ ਤੋਂ ਲੱਗ ਕੇ 250 ਵੋਲਟੇਜ ਤੱਕ ਆਪਰੇਟ ਹੁੰਦੀ ਆ। ਮੰਨ ਲਓ ਇਹ ਮੋਸਫੈਟ ਵਾਲੀ ਟੈਕਨੋਲੋਜੀ ਨਹੀਂ ਆ, IGBT technology ਆ, ਬਹੁਤ ਵਧੀਆ ਟੈਕਨੋਲੋਜੀ ਨਾਲ ਬਣੀ ਆ। ਅਤੇ ਬਾਕੀ ਆਪਾਂ ਇਹਨੂੰ ਖੋਲ੍ਹ ਕੇ ਦੇਖਦੇ ਹਾਂ ਇਸ ਵਿੱਚ ਕੀ ਕੀ ਆਇਆ। ਖੋਲ੍ਹ ਵੈਸੇ ਆਪਾਂ ਪਹਿਲਾਂ ਵੀ ਲਈ ਸੀ, ਅਤੇ ਜੋ ਆਪਾਂ ਉਹਨਾਂ ਤੋਂ ਲਈ ਸੀ ਡਿਲੀਵਰੀ ਵਾਲੇ ਐਮਾਜ਼ੋਨ ਤੋਂ ਆਪਾਂ ਔਡਰ ਕੀਤੀ ਸੀ, ਜਦੋਂ ਡਿਲੀਵਰੀ ਦੇਣ ਆਏ ਸੀ ਖੋਲ੍ਹ ਕੇ ਤਾਂ ਆਪਾਂ ਉਸ ਟਾਈਮ ਹੀ ਦੇਖ ਲਈ ਸੀ, ਅਤੇ ਆਪਾਂ ਦੁਬਾਰਾ ਹੁਣ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ ਵੀ ਇਹਦੇ ਵਿੱਚ ਕੀ ਕੀ ਮਿਲਦਾ। ਅਤੇ ਇਹ ਆਪਾਂ ਨੂੰ ਤਕਰੀਬਨ 7400 ਕੁਛ ਦੀ ਪਈ ਆ ਲਾ ਲਓ। ਅਤੇ ਪਹਿਲਾਂ ਇਹਦਾ ਰੇਟ ਥੋੜ੍ਹਾ ਡਾਊਨ ਸੀਗਾ, ਹੁਣ ਰੇਟ ਇਸਦਾ ਤੇਜ਼ ਹੋ ਗਿਆ। ਅਤੇ ਇਸ ਦੇ ਨਾਲ ਦੋ ਦੋ ਕੇਬਲਾਂ ਮਿਲਦੀਆਂ, ਇੱਕ ਅਰਥ ਵਾਲੀ ਅਤੇ ਇੱਕ ਹੋਲਡਰ ਵਾਲੀ। ਅਤੇ ਆਪਾਂ ਇਹ ਪਹਿਲੀ ਵਾਰੀ ਮੰਗਵਾਈ ਆ, ਅਤੇ ਬਾਕੀ ਦੇਖਦੇ ਕੁਆਲਿਟੀ ਇਹਦੀ ਕਿੱਦਾਂ ਦੀ ਆ। ਬਾਕੀ ਜਿਹੜੀ ਇਹਦੀ ਕੇਬਲ ਹੈ ਤਾਂ ਮੋਟੀ ਆ, ਪਰ ਐਲੂਮੀਨੀਅਮ ਦੀ ਲੱਗਦੀ ਹੈ। ਅਤੇ ਬਾਕੀ ਇਸਦੀ ਜਿਹੜੀ ਹੈ ਅਰਥ ਵਾਲੀ ਚੁੰਡੀ ਹੈ ਤਾਂ ਬਹੁਤ ਵਧੀਆ ਕੁਆਲਿਟੀ ਦੀ ਆ, ਕੁਆਲਿਟੀ ਬਹੁਤ ਵਧੀਆ। ਆਪਾਂ ਇਹਦੀ ਮਸ਼ੀਨ ਦੇ ਵਿੱਚ ਲੱਗ ਜਾਣੇ ਇੱਕ ਸਾਈਡ ਤੋਂ, ਅਤੇ ਕੁਆਲਿਟੀ ਤਾਂ ਬਹੁਤ ਟੋਪ ਹੈ ਇਸ ਦੀ ਚੁੰਡੀ ਦੀ। ਕੇਬਲ ਦੀ ਕੇਬਲ ਆਪਾਂ ਬਾਅਦ ਵਿੱਚ ਵੀ ਚੇਂਜ ਕਰ ਸਕਦੇ ਹਾਂ। ਵੈਸੇ ਕੰਪਨੀ ਨੂੰ ਵੀ ਥੋੜ੍ਹਾ ਚਾਹੀਦਾ ਵੀ ਜੇ ਤੁਸੀਂ 7000 ਰੁਪਏ ਲੈਂਦੇ, ਕੇਬਲ ਵੀ ਥੋੜ੍ਹੀ ਜਿਹੀ ਲੰਬੀ ਦਿੱਤੀ ਜਾਵੇ। ਅਤੇ ਹੋਲਡਰ ਦੀ ਕੇਬਲ ਥੋੜ੍ਹੀ ਲੰਬੀ ਆ, ਅਤੇ ਬਾਕੀ ਪਤਾ ਲੱਗੂ ਅੱਗੇ ਜਾ ਕੇ ਕਿੰਨਾ ਕੁ ਹੰਢਦੀ ਉਹ ਕੇਬਲ। ਜਿਸ ਹਿਸਾਬ ਨਾਲ ਦੱਸਣ 'ਚ ਆਉਂਦਾ ਵੀ ਕੇਬਲ ਥੋੜ੍ਹਾ ਟਾਈਮ ਬਾਅਦ 'ਚ ਖਰਾਬ ਹੋ ਜਾਂਦੀ ਅਤੇ ਮਸ਼ੀਨ 'ਤੇ ਵਧੀਆ ਚੱਲਦੀ ਰਹਿੰਦੀ ਹੈ ਜੀ। ਅਤੇ ਆਹ ਇਸ ਦੇ ਨਾਲ ਅੱਖਾਂ ਨੂੰ ਲਾਉਣ ਵਾਸਤੇ ਦਿੱਤੇ ਆ, ਪਰ ਇਹ ਤਾਂ ਕੋਈ ਖਾਸ ਕੰਮ ਨਹੀਂ, ਇਹਦੇ ਵਿੱਚ ਦੀਂਹਦਾ ਹੀ ਕੁੱਖ ਨਹੀਂ ਹੈਗਾ, ਅੱਗੇ ਕੁਛ ਨਹੀਂ ਦੀਂਹਦਾ ਇਸ ਨੂੰ ਲਾਉਣ ਦੇ ਨਾਲ। ਅਤੇ ਇਹਦੀ ਕੁਆਲਿਟੀ ਤਾਂ ਆਪਾਂ ਨੂੰ ਇੰਨੀ ਪਸੰਦ ਨਹੀਂ ਆਈ। ਅਤੇ ਬਾਕੀ ਇਹ ਆਪਣੇ ਹਰੇਕ ਘਰਾਂ ਵਿੱਚ ਛੋਟਾ ਮੋਟਾ ਕੋਈ ਨਾ ਕੋਈ ਕੰਮ ਨਿਕਲਦਾ ਰਹਿੰਦਾ ਟਾਂਕਿਆਂ ਦਾ, ਕੋਈ ਵੀ ਆਪਾਂ ਜੇ ਕੋਈ ਖੇਤੀਬਾੜੀ ਕਰਦੇ ਹਾਂ ਤਾਂ ਨਿਕਲਦਾ ਰਹਿੰਦਾ, ਤਾਂ ਆਪਾਂ ਨੂੰ ਵਾਰ ਵਾਰ ਦੁਕਾਨ 'ਤੇ ਜਾਣ ਨਾਲੋਂ ਇਹ ਚੀਜ਼ ਲਿਆਉਣੀ ਬਹੁਤ ਜ਼ਰੂਰੀ ਚੀਜ਼ ਹੈ ਮੇਰੇ ਖਿਆਲ ਨਾਲ ਤਾਂ। ਅਤੇ ਬਾਕੀ ਆਪਾਂ ਇਹ ਮੰਗਵਾਈ, ਆਪਾਂ ਇੰਟਰਨੈਟ 'ਤੇ ਦੇਖ ਕੇ ਫਿਰ ਮੰਗਵਾਈ ਸੀ ਵੀ ਇਹਨਾਂ ਦੀ ਗਰੰਟੀ ਚੰਗੀ ਹੈ, 2 ਸਾਲ ਦੀ ਗਰੰਟੀ ਇਸ ਉੱਪਰ ਦਿੱਤੀ ਆ। ਅਤੇ ਆਹ ਗਰੰਟੀ ਕਾਰਡ ਹੈ ਇਹਦਾ, ਇਹਦੇ ਵਿੱਚ ਪਹਿਲੇ ਨੰਬਰ 'ਤੇ ਗਰੰਟੀ ਕਾਰਡ ਇਹ ਆਪਾਂ ਸਾਂਭ ਕੇ ਰੱਖਣਾ ਹੈ। ਅਤੇ ਬਾਕੀ ਮਸ਼ੀਨ ਦੇਖਣ ਨੂੰ ਬਹੁਤ ਸੋਹਣੀ ਲੱਗਦੀ ਆ। ਅਤੇ ਮੇਨ ਗੱਲ ਆਪਾਂ ਆਫ ਮਾਰਕੀਟ 'ਚ ਵੀ ਦੇਖੀਆਂ ਹੈਗੀਆਂ, ਜਲੰਧਰ ਵੀ ਦੇਖੀ, ਹੋਰ ਵੀ ਜਗ੍ਹਾ 'ਤੇ, ਪਰ ਆਪਾਂ ਨੂੰ ਇਹ ਜਿਹੜੇ ਮਾਰਕੀਟ 'ਚ ਵੀ ਨਹੀਂ ਸੀ ਇਸ ਟਾਈਮ 'ਤੇ ਉਪਲਬਧ, ਅਤੇ ਬਾਕੀ ਕਿਸੇ ਦੁਕਾਨ 'ਤੇ ਹੋਊਗੀ ਵੀ ਪਤਾ ਨਹੀਂ। ਅਤੇ ਬਾਕੀ ਹੋਰ ਮਸ਼ੀਨਾਂ ਤਾਂ ਸੀਗੀਆਂ, ਇਸ ਤੋਂ ਸਸਤੀਆਂ ਵੀ ਸੀਗੀਆਂ, ਪਰ ਇੰਨੀ ਗਰੰਟੀ ਨਹੀਂ ਦੇ ਰਹੇ ਸੀ ਕੋਈ 2 ਸਾਲ ਦੀ। ਅਤੇ ਬਾਕੀ ਇੱਕ ਚੀਜ਼ ਇਹ ਦੇਖਣ ਨੂੰ ਬਹੁਤ ਸੋਹਣੀ ਲੱਗਦੀ ਹੈ, ਦੇਖਣ ਨੂੰ ਬਹੁਤ ਸੋਹਣੀ ਲੱਗਦੀ, ਛੋਟੀ ਜਿਹੀ ਚੀਜ਼ ਹੈ, ਦੇਖਣ ਨੂੰ ਬਹੁਤ ਸੋਹਣੀ। ਪੈਨ ਇਹਦੀ ਆਹ ਹੀ ਆ, ਨੋਰਮਲ ਪਲੱਗ 'ਚ ਲੱਗ ਜਾਂਦੀ ਹੈ। ਅਤੇ ਵੈਸੇ ਪਲੱਗ ਆਪਾਂ ਨੋਰਮਲ 'ਚ ਲਾਉਣਾ ਨਹੀਂ ਚਾਹੀਦਾ, ਸਪੈਸ਼ਲ ਪਲੱਗ ਦੇ ਵਿੱਚ ਹੀ ਲਾਉਣੀ ਚਾਹੀਦੀ ਪਾਵਰ ਵਾਲੀ 'ਚ, ਕਿਉਂਕਿ ਇਹਦਾ ਲੋਡ ਕਾਫੀ ਹੁੰਦਾ। ਨੋਰਮਲ ਪਲੱਗ 'ਚ ਹੀ ਵੈਸੇ ਤਾਂ ਸ਼ੂ ਇਸ ਦਾ ਲੱਗ ਜਾਂਦਾ। ਬਾਕੀ ਦੇਖਣ ਨੂੰ ਬਹੁਤ ਸੋਹਣੀ ਲੱਗਦੀ ਹੈ, ਮੇਨ ਗੱਲ ਇਸਦੀ ਇਹੋ ਆ। ਆਪਾਂ ਘਰ ਵਾਸਤੇ ਜੇ ਕੋਈ ਵੈਲਡਿੰਗ ਸੈੱਟ ਛੋਟੇ ਮੋਟੇ ਟਾਂਕੇ ਲਾਉਣਾ ਤਾਂ ਇਹ ਲੈ ਸਕਦੇ ਹਾਂ। ਆਹ ਇਸ ਨਾਲ ਬੁਰਸ਼ ਮਿਲਿਆ, ਇਹਦਾ ਤਾਂ ਕੋਈ ਕੰਮ ਨਹੀਂ ਹੈਗਾ ਪਲਾਸਟਿਕ ਦਾ, ਇਹ ਤਾਂ ਇੰਨਾ ਕੋਈ ਖਾਸ ਚੀਜ਼ ਮੈਨੂੰ ਲੱਗੀ ਨਹੀਂ। ਅਤੇ ਬਾਕੀ ਬਹੁਤ ਵਧੀਆ ਤਰੀਕੇ ਨਾਲ ਪੈਕ ਕੀਤੀ ਹੋਈ ਹੈ। ਅਤੇ ਬਾਕੀ ਆਪਣੇ ਕੀ ਨਿੱਕਾ ਮੋਟਾ ਕੋਈ ਨਾ ਕੋਈ ਪਿੰਡਾਂ ਵਿੱਚ ਕੰਮ ਨਿਕਲਿਆ ਰਹਿੰਦਾ, ਕੋਈ ਟਾਂਕਾ ਟੁੱਟ ਗਿਆ। ਆਪਣੇ ਖੇਤੀਬਾੜੀ ਦੇ ਸੰਦਾਂ ਵਿੱਚ ਵੀ ਇਹਦੀ ਬਹੁਤ ਵਧੀਆ ਤਰੀਕੇ ਨਾਲ ਆਪਾਂ ਯੂਜ਼ ਲੈ ਸਕਦੇ ਹਾਂ। ਇਹ ਬਾਹਲੀ ਹਲਕੀ ਮਸ਼ੀਨ ਨਹੀਂ ਹੈਗੀ, ਬਹੁਤ ਹੈਵੀ ਕੰਮ ਤੱਕ ਵੀ ਆਪਾਂ ਕਰ ਸਕਦੇ ਇਸ ਨਾਲ। ਅਤੇ ਇਸ ਨਾਲ ਆਪਾਂ ਜੇ ਹਿਸਾਬ ਨਾਲ ਐਸਾ ਆਪਾਂ ਸਰਚ ਕੀਤੀ ਹੈ, ਫਿਰ ਤਾਂ 12 ਨੰਬਰ ਅਤੇ 10 ਨੰਬਰ ਰੋਡ ਆਰਾਮ ਨਾਲ ਚਲਾ ਸਕਦੇ ਹਾਂ ਲੰਮੇ ਸਮੇਂ ਤੱਕ। ਅਤੇ ਬਾਕੀ 8 ਨੰਬਰ ਰੋਡ ਵੀ ਚੱਕ ਲੈਂਦੀ ਹੈ। ਅਤੇ ਵਧੀਆ ਚੀਜ਼ ਹੈ। 220 ਐਂਪੀਅਰ ਦੀ ਇਹਦੀ ਕਪੈਸਿਟੀ ਹੈ ਅਤੇ ਐਂਪੀਅਰ ਵੀ ਚਲੋ ਵਧੀਆ ਆ। ਅਤੇ ਵੈਸੇ ਹੁਣ ਅਗਲੀ ਵੀਡੀਓ ਵਿੱਚ ਆਪਾਂ ਤੁਹਾਨੂੰ ਇਹ ਪੂਰੀ ਤਰੀਕੇ ਨਾਲ ਚਲਾ ਕੇ ਦਿਖਾਵਾਂਗੇ ਜੀ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।